ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸਤਿਕਾਰਯੋਗ ਪਿਤਾ ਭਾਈ ਤਰਸੇਮ ਸਿੰਘ ਜੀ, ਸਤਿਕਾਰਯੋਗ ਚਾਚਾ ਜੀ ਭਾਈ ਚੈਸਲ ਸਿੰਘ ਜੀ ਤੇ ਪੱਪਲਪ੍ਰੀਤ ਸਿੰਘ ਜੀ ਦੇ ਮਾਮਾ ਜੀ, ਉਹ ਡਿਬਰੂਗੜ੍ਹ ਦੀ ਜੇਲ੍ਹ ਅੰਦਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਕਰਨਗੇ ਤੇ ਇਲੈਕਸ਼ਨ ਬਾਬਤ ਇਹ ਜਾਣਕਾਰੀ ਦੇਣਗੇ। ਔਰ ਅਖਬਾਰ ਨੇ ਅੱਜ ਲਿਖਿਆ ਹੈ ਕਿ ਦੂਸਰੀ ਮੁਲਾਕਾਤ ਅੱਜ ਦੀ ਤਰੀਕ ਵਿੱਚ ਹੋਣੀ ਹੈ। ਔਰ ਹੁਣੇ ਹੁਣੇ ਪਤਾ ਲੱਗਾ ਪੱਤਰਕਾਰ ਵੀਰਾਂ ਵੱਲੋਂ, ਪਰਿਵਾਰ ਵੱਲੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਖਡੂਰ ਸਾਹਿਬ ਜੀ ਦੀ ਪਾਰਲੀਮੈਂਟ ਇਲੈਕਸ਼ਨ ਲੜਨ ਦਾ ਐਲਾਨ ਕਰ ਦਿੱਤਾ ਹੈ। ਬੜੀ ਖੁਸ਼ੀ ਦੀ ਬਾਤ ਹੈ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਨਾਲ ਨਾਲ ਮੈਂ ਆਪਣੇ ਜਥੇ ਵੱਲੋਂ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸ਼੍ਰੋਮਣੀ ਢਾਡੀ ਸਭਾ ਵੱਲੋਂ ਇੱਕ ਅਪੀਲ ਕਰਨਾ ਚਾਹੁੰਦਾ ਸੰਗਤਾਂ ਨੂੰ, ਤੇ ਨਾਲ ਹੀ ਇੱਕ ਅਪੀਲ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਰਘਬੀਰ ਸਿੰਘ ਜੀ, ਉਹਨਾਂ ਦੇ ਚਰਨਾਂ ਅੰਦਰ ਅਪੀਲ ਹੈ ਕਿ ਤੁਸੀਂ ਆਪਣੇ ਪੰਜੇ ਹੀ ਸਿੰਘ ਸਾਹਿਬ ਇਕੱਤਰ ਕਰਕੇ ਇੱਕ ਮੀਟਿੰਗ ਕਰਕੇ ਇਹ ਅਕਾਲੀ ਦਲ ਨੂੰ ਹੁਕਮ ਲਾਓ ਕਿ ਆਪਣਾ ਕੋਈ ਵੀ ਉਮੀਦਵਾਰ ਜਿਹੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸਾਹਮਣੇ ਨਾ ਖਿਲਾਰਨ, ਤੇ ਤੁਹਾਡੀ ਹਮਦਰਦੀ ਮੰਨੀ ਜਾਵੇਗੀ। ਇਹਦੇ ਨਾਲ ਹੋਣਾ ਕੀ ਹੈ ਕਿ ਪੰਜਾਬ ਦੀਆਂ ਦੂਸਰੀਆਂ ਸੀਟਾਂ ਜਿਹੜੀਆਂ ਬਾਰਾਂ ਹੈ, ਉਹਦੇ ਵਿੱਚ ਵੀ ਤੁਹਾਨੂੰ ਅੰਮ੍ਰਿਤਪਾਲ ਸਿੰਘ ਜੀ ਦੇ ਜਿਹੜੇ ਸਹਿਯੋਗੀ ਸਾਥੀ ਹੈ, ਉਹਨਾਂ ਦੇ ਨਾਲ ਦਰਦ ਰੱਖਦੇ ਆ, ਉਹ ਵੀ ਹਮਾਇਤ ਤੁਹਾਨੂੰ ਮਿਲ ਜਾਵੇਗੀ। ਇਸ ਕਰਕੇ ਇਸ ਮੰਚ ਤੋਂ ਬੇਨਤੀ ਕਰਦਾ ਹਾਂ ਕਿ ਸਿੰਘ ਸਾਹਿਬ ਵੀ ਇਹ ਫੈਸਲਾ ਕਰਨ ਤੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਔਰ ਨਾਲ ਨਾਲ ਉਹਨਾਂ ਦੀ ਕੋਰ ਕਮੇਟੀ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਇਸ ਮੰਚ ਤੋਂ ਕਿ ਤੁਸੀਂ ਆਪਣੀ ਕੋਰ ਕਮੇਟੀ ਦੀ ਮੀਟਿੰਗ ਸੱਦ ਕੇ ਇਹ ਵੀ ਫੈਸਲਾ ਕਰੋ ਕਿ ਪੰਥ ਜਿਹੜੀ ਪੰਥਕ ਸੀਟ ਹੈ ਖਡੂਰ ਸਾਹਿਬ ਜੀ ਦੀ, ਉਹਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਹਮਣੇ ਆਪਣਾ ਕੋਈ ਉਮੀਦਵਾਰ ਨਾ ਖਿਲਾਰਨ, ਆਪਣੀ ਹਮਾਇਤ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਦੇਣ ਤੇ ਬਾਕੀ ਬਾਰਾਂ ਸੀਟਾਂ ਦੇ ਉੱਪਰ ਤੁਸੀਂ ਚੋਣ ਲੜੋ। ਉਹਦੇ ਉੱਪਰ ਵੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹਮਾਇਤੀ ਹੈ, ਹੋ ਸਕਦਾ ਉਹ ਵੀ ਵੋਟਾਂ ਤੁਹਾਨੂੰ ਪੈ ਜਾਣ। ਇਹ ਮੈਂ ਇਸ ਮੰਚ ਤੋਂ ਇਹ ਅਕਾਲੀ ਦਲ ਦੇ ਚਰਨਾਂ ਵਿੱਚ ਤੇ ਸਿੰਘ ਸਾਹਿਬ ਦੇ ਚਰਨਾਂ ਵਿੱਚ ਢਾਡੀ ਸਭਾ ਵੱਲੋਂ ਬੇਨਤੀ ਕਰਨਾ ਚਾਹੁੰਦਾ ਹਾਂ। ਆਸ ਰੱਖਦੇ ਹਾਂ ਕਿ ਸਾਡੀ ਬੇਨਤੀ ਨੂੰ ਸਿੰਘ ਸਾਹਿਬ ਵੀ ਤੇ ਅਕਾਲੀ ਦਲ ਵੀ ਪ੍ਰਵਾਨ ਕਰੇਗਾ। ਸਤਿਗੁਰ ਕਿਰਪਾ ਕਰੇ। ਲੱਗਾ ਭਾਈ ਭੁਪਿੰਦਰ ਸਿੰਘ ਜੀ ਦੇ ਕੋਲੋਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਉਹਨਾਂ ਵੱਲੋਂ ਖਡੂਰ ਸਾਹਿਬ ਜੀ ਦੀ ਸੀਟ ਤੇ ਬਲਦੇਵ ਸਿੰਘ ਜੀ ਬਲੇਰ, ਹਰਪਾਲ ਸਿੰਘ ਜੀ ਬਲੇਰ, ਹਰਪਾਲ ਸਿੰਘ ਜੀ ਬਲੇਰ ਨੂੰ ਟਿਕਟ ਦਿੱਤੀ ਹੈ ਤੇ ਭਾਈ ਹਰਪਾਲ ਸਿੰਘ ਜੀ ਦੇ ਬਲੇਰ ਨੇ ਇੱਕ ਬਿਆਨ ਲਗਾਇਆ ਹੈ, ਐਲਾਨ ਕੀਤਾ ਹੈ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਦੀ ਸੀਟ ਤੋਂ ਇਲੈਕਸ਼ਨ ਲੜਨਗੇ, ਚੋਣ ਲੜਨਗੇ ਤੇ ਅਸੀਂ ਆਪਣੇ ਕਾਗਜ਼ ਵਾਪਸ ਲੈ ਲਾਂਗੇ। ਅਸੀਂ ਉਹਨਾਂ ਦਾ ਧੰਨਵਾਦ।
ਸਤਿ ਸ੍ਰੀ ਅਕਾਲ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਭਾਈ ਹਰਪਾਲ ਸਿੰਘ ਜੀ ਦਾ, ਤੇ ਨਾਲ ਇਹ ਵੀ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਇਲੈਕਸ਼ਨ ਤੇ ਨਹੀਂ ਖਲੋਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵਾਸਤੇ ਕੰਪੇਨ ਜ਼ਰੂਰ ਕਰਿਓ, ਆਪਣੇ ਇਲਾਕੇ ਦੇ ਵਿੱਚ ਸੰਗਤਾਂ ਨੂੰ ਅਪੀਲ ਜ਼ਰੂਰ ਕਰਿਓ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪਾ ਕੇ ਤੇ ਕਾਮਯਾਬ ਬਣਾਓ। ਆਸ ਰੱਖਦੇ ਹਾਂ ਕਿ ਸਾਡੀਆਂ ਅਪੀਲਾਂ ਜਿਹੜੀਆਂ ਪ੍ਰਵਾਨ ਕਰਨਗੇ ਤੇ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਦੀ ਸਾਡੀ ਅਰਦਾਸ ਪ੍ਰਵਾਨ ਕਰਨਗੇ।